ਇੱਧਰ ਨੂੰ, ਓਏ ਇੱਧਰ ਨੂੰ ਰੱਖ
ਉਹ ਦੇਖੀ ਟਾਇਰ।
ਚੱਕ ਦੇ ਲਾਡੀ, ਚੱਕੀ ਸੋ ਗੁਰੂ। ਉਹ ਪੈਰ ਤੇ ਗਿਆ ਨਾ।
ਆ ਗਿਆ ਬਾਬੇ।
ਚੱਲ ਚਲੋ ਚਲੋ। ਲਈ ਮਿੱਤਰੋ, ਸਵਾਗਤ ਆ ਤੁਹਾਡਾ ਆਪਣੇ ਚੈਨਲ Sunny Harika Vlogs ਦੇ ਵਿੱਚ। ਤੇ I hope ਤੁਸੀਂ ਸਾਰਿਆਂ ਨੇ ਠੀਕ ਹੋਵੋਗੇ, ਘੈਂਟ ਹੋਵੋਗੇ। ਤੇ ਮਿੱਤਰੋ, ਪਹਿਲਾਂ ਤੁਹਾਨੂੰ ਆਪਾਂ ਆਪਦਾ ਫੇਸ ਦਿਖਾਉਂਦੇ ਹਾਂ।
ਹਾਂਜੀ ਮਿੱਤਰੋ, ਕਿਵੇਂ ਹੋ?
ਤੇ ਮੀਂਹ ਹਨੇਰੀ ਬਹੁਤ ਜ਼ਿਆਦਾ ਚੱਲਿਆ ਅੱਜ, ਅੰਤੀ ਅੰਤੀ ਹੋ ਗਿਆ ਦੀ ਬਸ ਇੱਕ ਤਰ੍ਹਾਂ ਦਾ, ਤੇ ਇੰਨਾ ਜ਼ਿਆਦਾ ਚੱਲਿਆ ਹੈਗਾ। ਆਪਾਂ ਤੁਹਾਨੂੰ ਉਹ ਦਿਖਾਵਾਂਗੇ ਅੱਜ ਕੀ ਕੋਈ ਨੁਕਸਾਨ ਹੋਇਆ ਆਪਣੇ ਪਿੰਡ ਦੇ ਵਿੱਚ ਵੀ ਦਿਖਾਵਾਂਗੇ। ਪਹਿਲਾਂ ਭਾਟੇ ਗਣੀ ਨੂੰ ਆ ਕੇ ਦੇਖਣ ਵਾਸਤੇ।
ਬੜਾ ਬੜਾ ਮੀਂਹ ਹਨੇਰੀ ਹਨੇਰੀ ਬਾਹਲਾ।
ਬਾਹਲਾ ਜ਼ਿਆਦਾ, ਬਾਹਲਾ ਜ਼ਿਆਦਾ ਮੀਂਹ ਤੇ ਹਨੇਰੀ ਆਈ ਹੈਗੀ, ਹਨੇਰੀ ਜ਼ਿਆਦਾ ਆਈ ਹੈ, ਮੀਂਹ ਹਲੇ ਥੋੜਾ ਆਇਆ ਹੈਗਾ।
ਹਾਂ,
ਆਹ ਪੈਣੇ ਦਰਖਤ ਦਰੁਖਤ ਡਿੱਗੇ। ਆਹ ਦੇਖੋ ਪਾੜ ਤੇ ਵਿਚਾਲੋਂ। ਤੇ ਬਾਕੀ ਆਪਾਂ ਤੁਹਾਨੂੰ ਉਹ ਆਹ ਕੀ ਹੋਇਆ, ਉਹ ਸਾਹਮਣੇ ਦੇਖੀ ਕੁਝ ਹੋਇਆ ਹੋਇਆ, ਤੇ ਉਹ ਖੰਭਾ ਡਿੱਗਿਆ ਪਿਆ।
ਉੱਥੇ ਕੀ
ਆਹ ਖੰਭਾ ਡਿੱਗਦਾ ਇੱਧਰ, ਚੈੱਕ ਕਰੋ ਤੁਸੀਂ।
ਚੈੱਕ ਕਰੋ ਮਿੱਤਰੋ, ਉਹ ਦੇਖੋ ਬਲੌਕ, ਰਾਸਤਾ ਬਲੌਕ ਹੈ ਮਿੱਤਰੋ, ਰਾਸਤਾ ਬਲੌਕ ਹੈ।
ਆਹ ਦਰਖਤ ਦਰਖਤ ਤਾਂ ਬਹੁਤ ਜ਼ਿਆਦਾ ਡਿੱਗੇ ਹੋਏ ਨੇ, ਰਸਤਾ ਬਲੌਕ ਹੋ ਚੁੱਕਿਆ ਸਾਹਮਣੇ। ਆਜੋ ਆਪਾਂ ਹੁਣ ਦੇਖੀਏ ਅੱਗੇ ਜਾ ਕੇ।
ਕੀ ਬਣਿਆ ਵੇ ਹਨਾ।
ਓਹੋ ਹੋ, ਆਹ ਸਾਰੇ ਦਰਖਤ ਹੀ ਮਾਰੇ ਚੱਕਿਆ ਨਾ ਓਏ, ਤਾਰਾਂ ਵੀ ਟੁੱਟੀਆਂ ਹੋਈਆਂ ਨੇ।
ਹੋਰ ਆ ਟੁੱਟ ਗਿਆ, ਆ ਆ
ਆਹ ਟੁੱਟ ਗਿਆ, ਰੋਕ ਲਾ।
ਯਾਰ।
ਆ ਜਮੀ ਰਾਸਤਾ ਜਾਮ ਹੀ ਕਰਤਾ ਮਿੱਤਰੋ। ਬੈਠ ਚੱਲ, ਐਂ ਕੱਢ ਲੈ, ਬਹਿ ਕੇ ਕੱਢ ਲੈ। ਤਾਰਾਂ ਤੂਰਾਂ ਬਹੁਤ ਟੁੱਟ ਗਈਆਂ, ਮੈਨੂੰ ਨਹੀਂ ਲੱਗਦਾ ਵੀ 2 ਦਿਨ ਲਾਈਟ ਆਊਗੀ।
ਹੂੰ
ਤਾਰਾਂ ਦਾ ਨੁਕਸਾਨ ਜ਼ਿਆਦਾ ਹੋਇਆ, ਖੰਭੇ ਖੁੰਭੇ ਲੈ ਕੇ ਵੱਜਾ। ਦੇਖੋ ਤਾਰਾਂ ਟੁੱਟੀ ਪਈ ਇੱਥੇ। ਉਹ ਦੇਖੋ ਓਏ, ਉਹ ਜ਼ਿਆਦਾਤਰ ਪਿੱਪਲ ਦੇ ਬਰੋਟੇ ਟੁੱਟੇ ਨੇ ਹਨਾ ਓਏ, ਇਹ ਕੀ ਗੱਲ ਆ? ਉਹ ਦਰਖਤ ਹੀ ਦਰਖਤ ਟੁੱਟੇ ਪਏ ਨੇ ਸਾਰੇ,
ਇਹ ਭਾਰੀ ਹੁੰਦੇ ਨੇ, ਇਹ ਹੈਵੀ ਹੋਤੇ हैं ਤਾਂ ਟੂਟੇ ਹੈ।
ਆ ਟੁੱਟੇ ਹੈ।
ਇਹ ਹੈਵੀ। ਉਹ ਦੇਖੋ ਉਧਰ ਬਲੌਕ ਹੋ ਗਿਆ ਰਾਸਤੇ, ਰਾਸਤੇ ਬਲੌਕ ਮਿੱਤਰੋ।
ਆ ਉਧਰ ਵੀ ਰਾਸਤਾ ਬਲੌਕ ਆ ਬਈ ਓਏ। ਲੈ ਮਿੱਤਰੋ, ਲੋਕਾਂ ਨੇ ਕਣਕ ਬੀਜਦੀ ਚੱਕਤਾ, ਕਣਕ ਪਰ ਵੱਢ ਲਈ,
ਹੋ ਗਿਆ ਸਨੀ ਆਹ ਤਾਂ
ਕਣਕ ਵੱਢ ਲਈ, ਪਰ ਆਹ ਦੇਖੋ ਤੁਸੀਂ, ਆਹ ਦੇਖ ਲਾ ਵਿੱਚ ਦੀ ਚੱਕਤਾ ਲੋਕਾਂ।
ਤੂੰ ਹੀ ਕਰਨ ਜੋਗੇ ਨਹੀਂ ਜਾਂਦੇ ਲੋਕ।
ਉਹ ਆਪਣੇ ਡਿਸਕਵਰ ਨਾਲ ਦਾ ਸਾਹਮਣੇ ਦੇਖੋ। ਤੇ ਆਹ ਦੇਖੋ ਮਿੱਤਰੋ, ਮੈਂ ਤੇ ਯਾਰ ਲਵੂ ਦੋਹੇ ਜਾਣੇ ਆ। ਗੱਡੀਆਂ ਗੁੱਡੀਆਂ ਤਾਂ ਨਹੀਂ ਲੰਘਦੀਆਂ ਹੁਣ, ਗੱਡੀ ਵਾਲੇ ਖੜ ਗਏ।
ਬਹੁਤ ਵੱਡਾ।
ਆਪਾਂ ਤੁਹਾਨੂੰ ਜਾਮ ਵੀ ਦਿਖਾਉਣੇ ਆ ਕਿੱਡਾ ਕੁ ਲੱਗਿਆ ਨੁਕਸਾਨ। ਕਾਫੀ ਦਰਖਤਾਂ ਦਾ ਨੁਕਸਾਨ ਕਾਫਾ ਕਰਤਾ ਲਵੂ। ਲਾਈਟ ਨਹੀਂ ਆਉਂਦੀ ਹੁਣ 2-3 ਦਿਨ।
ਕਿੱਥੇ ਆ?
ਓਏ ਹਾਂ ਓਏ, ਇਹਦਾ ਬੜਾ ਜ਼ਿਆਦਾ ਕੰਮ ਖਤਰਨਾਕ ਹੋ ਗਿਆ। ਸਪੈਦੇ ਸਪੂਦੇ ਮਾਰੇ ਲਾ ਕੇ ਦੇ ਓਏ। ਉਹ ਇਕੱਠੀ ਇਕੱਠੀ ਡਿੱਗਣੇ ਦਰਖਤ ਨਾ ਓਏ 10 12। ਓਹ ਹੋ ਹੋ। ਹਾਂ,
ਆਹ ਦੇ ਕਿੰਨੇ 10 ਰੁਪਏ ਹਨਾ ਓਏ।
ਆ ਦੇਖ ਕੇ ਬਚ ਕੇ ਬਚ ਕੇ
ਹੋਰ ਇਹ ਰਸਤਾ ਬਲੌਕ ਹੋ ਗਿਆ ਮਿੱਤਰੋ।
ਇਧਰ ਵੀ ਚੱਲੀਏ।
ਖੇਤਾਂ ਵਿੱਚੋਂ ਦੀ ਸੜਕ ਬਣਾਈ ਮਿੱਤਰੋ। ਉਹ ਦੇਖੋ ਮੋਟਰ ਹੈ, ਉਹ ਗੁੜ ਗਿਆ ਲਬੂਆ ਹੀ ਲੈ ਜਾ ਯਾਰ।
ਲਾ ਲਈ ਮੈਂ।
ਲਾ ਤਾਂ ਜਾਮ ਬਈ ਓਏ। ਆ ਰੱਬ ਨੇ ਐ ਇੰਨੀ ਕਦੇ ਨੇਰੀ ਝੱਖੜ ਨਹੀਂ ਕਦੇ ਦੇਖਿਆ ਲਬੂ ਓਏ।
ਪਿਛਲੇ ਸਾਲ ਆਈ ਸੀ ਮੈਂ ਆਪਾਂ ਬਲੂਨ ਤੇ ਇਸੇ ਨਹੀਂ ਸੀ ਆਇਆ।
ਬੜਾ ਜ਼ਿਆਦੇ ਬਾਬੇ
ਵੀਡੀਓ ਵੀਡੀਓ
ਬਚ ਗਏ। ਲੱਗ ਗਿਆ ਜਾਮ ਬਈ ਉਹ, ਸੱਚੀ ਗੱਲ ਹੈ। ਚੱਲ ਗਾਹਾਂ ਚੱਲ
ਲੱਗ ਗਿਆ ਜਾਮ
ਉਹ ਬਾਬਾ
ਚੱਲ ਚੱਲ।
ਉਹ ਗਾਹਾਂ ਵੀ ਡਿੱਗੇ ਹੋਣੇ ਦਰਖਤ ਖਾਸੇ।
ਆ ਲੈ ਟਾਣੇ, ਆ ਦੇਖ, ਆ ਟੁੱਟ ਗਿਆ।
ਆਹ ਦੇ, ਆਹ ਦੇ ਓਏ।
ਹਾਂ ਸਣੀ ਆਹ ਰੱਬ ਨੇ ਮੈਂ ਇਕੱਠੇ ਮਿੱਥ ਕੇ ਨਹੀਂ ਸੁੱਟੇ
ਹਾਂ ਹਾਂ, ਆਹ ਦੇਖੋ ਤਾਂ ਬੜਾ ਜ਼ਿਆਦਾ ਬਾਬੇ ਓਏ।
ਵੀ ਪੰਪ ਕੋਲੇ ਜਾਮ ਲਾਉਣੀ ਆ ਪੱਕਾ, ਮਿੱਥ ਕੇ ਹੀ ਸੁੱਟੇ ਹੋਏ ਨੇ।
ਹਾਂ, ਉਹ ਸਾਰੇ ਮੈਂ ਕਹਿੰਦਾ ਧੂਰੀ ਤੱਕ ਦਰਖਤ ਹੀ ਦਰਖਤ ਡਿੱਗੇ ਹੋਣਗੇ।
ਚੱਲ ਗਈ, ਚੱਲ ਗਈ।
ਹੈ ਤਰਕੀ ਚਲੀਏ, ਚਲੋ।
ਹੋਰ ਆਦਾ ਤੁਰੇ ਤਾਂ ਜਾਂਦੇ ਤੇਲ ਵਾਲਾ
ਇਹ ਵਾਲੀ ਆਪਣੀ ਚ
ਉਹ ਬੰਬੇ ਨੂੰ ਟੈਂਕੀ ਖੋਲੀ।
ਬਾਬੇ ਨੂੰ ਕਹਤੇ ਬਾਬਾ, ਬਾਬਾ ਕਾ ਤੇਲ ਦੀ ਥੋੜਾ ਜਿਹਾ ਤੇਲ ਪਾਈ।
ਜ਼ੋਰ ਲੱਗੂਗਾ, ਤੇਲ ਪਵਾ ਲਓ।
ਬਾਬਾ ਮਾੜਾ ਤੇਲ ਪਾਈ ਸਾਡੇ ਚ, ਸਾਡੇ ਤੇਲ ਪਾ ਦੇ ਮਾੜਾ ਜਿਹਾ। ਅਸੀਂ ਧੂਰੀ ਧੂਰੀ ਤੱਕ ਜਾਣਾ ਅਸੀਂ ਤੁਰ ਕੇ।
ਜਰਦਾ ਲਵਾ ਦੇ ਉਹਨੂੰ ਆਪਾਂ, ਜਰਦਾ ਲਵਾ ਦੇ ਉਹਨੂੰ।
ਹੈ ਨਾ ਜਰ, ਅਸੀਂ ਜਰਦਾ ਹੋਰ ਮੇਰੇ ਆ ਸਾਲਾ ਜਰਦਾ ਕਿਆ ਕਹੇ ਨੇ।
ਪਕੜੋ ਜਰਦੇ ਵਾਲਾ ਜਿਹੜੇ
ਮੈਂ ਕਿਹਾ ਤੇਲ ਪਾ ਦੇ, ਕਹਿੰਦਾ ਜਰਦਾ ਤੇਰਾ। ਭੈਣ ਦਾ ਖਸਮਾ ਚਿੱਤਰ ਪਵਾਏਗਾ ਕਿਸੇ ਤੋਂ।
ਕੰਮ ਹੋਰ ਹੋ ਗਿਆ ਸੀ ਮਿੱਤਰੋ।
ਕਹਿੰਦਾ ਮੈਂ ਜਰਦੇ ਵਾਲਾ ਲੱਗਦਾ ਤੈਨੂੰ।
ਮੈਂ ਉਹਨੂੰ ਤੇਲ ਕਿਹਾ ਸੀ ਭੈਣ ਚੋਦਾ, ਕਹਿੰਦਾ ਜਰਦਾ ਪਾਈ।
ਕਹਿੰਦਾ ਮੈਂ ਜਰਦੇ ਵਾਲਾ ਲੱਗਦਾ ਤੈਨੂੰ। ਆਹ ਦੇ ਇਹਨਾਂ ਗੋਲੂ ਕੀ ਫੈਕਟਰੀ 'ਚ ਮੁੰਡਾ ਵਿਚਾਰਾ ਕੰਮ ਕਰਦੀ ਓਏ, ਸੀਸਾ ਫੁੱਟ ਕੇ ਵੱਜਿਆ ਤੇਰੇ।
ਉਹਨੂੰ ਸਿੰਮੂ ਨੇਗਾ, ਸਿੰਮੂ ਸਿੰਮੂ ਨੇਗਾ, ਸਿੰਮੂ ਦੇ ਉਹ ਦਾਦੇ ਸੋਲਰ ਜੇ ਤਾਂ ਹਾਲੇ।
ਹਾਂ ਓਏ ਉਹ ਤਾਂ ਡਾਏ ਨੇਗੇ,
ਸੋਲਰ ਪੈਨਲ
ਹਾਂ
ਇੱਥੇ ਸੀਸਾ ਲੱਗਿਆ ਸੀਗਾ, ਸੀਸਾ ਟੁੱਟ ਕੇ ਮੂੰਹ ਤੇ ਲੱਗਾ, ਸਾਰਾ ਮੂੰਹ ਪਾੜਤਾ, ਟਾਂਕੇ
ਫੇਰ ਓਏ ਫੇਰ ਕੀ? ਹਾਂ
ਓਏ ਹੋਏ ਓਏ, ਆ ਟਰਾਂਸਫਾਰਮ ਓ ਹੋ
ਲੱਗੇ।
ਫਾਰਮ ਟਰਾਂਸ
ਬਾਈ ਲਾਈਟ ਕਿਵੇਂ ਆ ਜੂ ਲੱਭੂ ਦੋ ਦਿਨ
ਪਤਾ ਨਹੀਂ ਯਾਰ।
ਲਾਈਟ ਨਹੀਂ ਆਉਂਦੀ ਵੀਰੇ ਹੁਣ। ਉਹ ਬਣਾਉਣਾ ਹੀ ਪਊ, ਹੈਡਰਾ ਮੰਗਾਉਣਾ ਪਊ।
ਐਡਰਾ
ਓਏ ਉਹ ਤਾਂ ਟਰੈਕਟਰ ਟੁੱਟਰ ਆਹ ਦੇਖ ਭੈਣ ਦਾ ਯਾਰ ਕੱਖ ਵੱਢਿਆ ਲਾਲ ਚੰਦਨ,
ਆ ਮਾਰਿਆ ਲਾ ਕੇ ਓਏ,
ਆਹ ਦੇਖੋ ਕਹਿੰਦੇ ਮਿੱਤਰੋ
ਲਹੂ ਨਿਕਲ ਆਇਆ ਓਏ।
ਲਾਲ ਚੰਦਨ ਆਇਆ।
ਪੈਟਰੋਲ ਪੰਪ ਆ ਜਾ।
ਲਾਗੇ ਵੱਢਣ, ਲਾਗੇ ਵੱਢਣ।
ਹਾਂ ਆ ਮਾਰਿਆ ਲੱਗੇ ਓਏ,
ਕਿਤੇ ਤੂਰੀ ਜਾਣਾ ਹੁਣ ਆਈ ਓਏ।
ਖੰਭਾ ਤੋੜਤਾ
ਤੋੜ ਹੀ ਦਿੱਤਾ ਉਹ ਖੰਭਾ ਵਿਚਾਲੋਂ, ਤੋੜਤਾ ਮਿੰਦਰਾ ਦੇ।
ਜੇ ਲਾਈਟ ਹੁੰਦੀ ਦੇਖ ਭੈਣ ਦਾ, ਤਾਰਾਂ ਤੂਰਾਂ ਹੀ ਆ ਭੈਣ ਦੀ ਸਾਰੀਆਂ ਮਰੀਆਂ ਪੱਟ ਕੇ ਨਾ।
ਟੁੱਟ ਗਿਆ।
ਇਹ ਬਈ ਉਦੋਂ ਬਿਜਲੀ ਛੱਡਣਗੇ ਜਦੋਂ ਸਭ ਕੁਝ ਤਾਰਾਂ ਨੇ ਆਪਦੇ ਹੱਥੀਂ ਕੱਟਤੀਆਂ ਸਾਰੀਆਂ ਲਾਤੀਆਂ।
ਹਾਂ ਦਿਖਾ ਦਾ ਤਾਂ ਹੁਣ ਸਾਰਾ ਦੇਖ ਸਾਰਾ।
ਆਹ ਦੇਖ ਲੈ ਹੁਣ ਤੂੰ ਕਿੱਥੋਂ ਲੱਗ ਜੂ, 2 ਦਿਨ ਬਿਜਲੀ ਨਹੀਂ ਆਉਂਦੀ ਮੇਰੇ ਕਣੀ ਤਾਂ, ਦੱਸਤੀ ਗੱਲ ਮੈਂ ਤੈਨੂੰ।
ਹੋਰ ਹੁਣ
ਸਾਡਾ ਤਾਂ ਇਨਵਰਟਰ ਵੀ ਡਾਊਨ ਗੁਲੇ।
ਹਾਲੇਲੂਇਆ।
ਚਲੋ ਆ ਬਸ ਉੱਥੇ ਹੀ ਕਰਾਂਗੇ, ਆਜੋ ਮੁੜਿਓ।
ਜਿਹੜੀ ਤੱਕ ਤਾਂ ਚੱਲ ਕੇ ਆਉਂਦੇ ਜਿਹੜੀ ਤੱਕ
ਹੈ ਉਹ ਆਇਆ ਬਸ ਜਿਹੜੀ ਤੱਕ ਹੀ ਆ, ਆਹੀ ਕੁਛ ਉੱਥੇ ਵੀ ਉਹ ਪਿੰਡ।
ਆਇਆ ਕੁਝ ਨਹੀਂ, ਆਈ ਕੋ ਫਿਰ ਆਈ ਮਿੱਤਰੋ।
ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਬਹੁਤ ਟਾਈਮ ਬਾਅਦ, ਬਹੁਤ ਟਾਈਮ ਮਤਲਬ ਕਿ ਮਹੀਨੇ ਕੁ ਬਾਅਦ ਆਪਾਂ ਵਲੌਗ ਬਣਾ ਰਹੇ ਹਾਂ ਹੁਣ ਦੁਬਾਰਾ।
ਹਾਂਜੀ ਮਿੱਤਰੋ। ਮਹੀਨਾ ਹੋ ਗਿਆ ਨਾ, ਬਹੁਤ ਉਲਝ ਗਏ ਸੀ ਬਾ ਲਾਈਫ ਚ ਮਾੜਾ ਜਿਹਾ।
ਹਾਂ ਗੈਪ ਆਇਆ, ਹਾਂ ਥੋੜਾ ਉਲਝ ਗਏ ਸੀਗੇ। ਤੇ ਅੱਜ ਆਹ ਜਿਹੜੀ ਹਨੇਰੀ ਤੂਫਾਨ ਆਇਆ ਇਹਨੇ ਸਾਨੂੰ ਜਗਾਤਾ।
ਹਾਂ, ਨੇਰੀ ਤੂਫਾਨ ਨੇ ਹਨਾ ਜਗਾਤਾ ਅੱਜ ਹਨਾ।
ਤੇ ਆਹ ਦੇਖੋ ਮਿੱਤਰੋ, ਇੱਧਰੋਂ ਵੀ ਆਹ ਦਰਖਤ ਦਾ ਕੋਈ ਛੱਡੇ ਹੀ ਨਹੀਂ ਹੈਗੇ।
ਆਹ ਦੇਖ, ਆਹ ਦੇਖੋ ਇੱਧਰ, ਉਧਰੋਂ ਜ਼ਮੀਨਾਂ ਗਿੱਲੀਆਂ ਨੇ, ਇੱਧਰ ਦੀ ਕੱਢ ਰਹੇ ਆ ਦੇਖੋ।
ਉਹ ਦੇਖੋ ਮੋਟਰਸਾਈਕਲ ਸਲਿੱਪ ਮਾਰਦੇ ਉੱਧਰ, ਵਾਹਨ ਵੀ ਗਿੱਲੇ ਹੋ ਗਏ।
ਲੈ ਚੱਲਦਾ। ਕੇਲੇ ਖਾ ਲਓ ਜੀ।
ਤੂੰ
ਕੇਲੇ ਖਾਣ ਦਾ ਟਾਈਮ ਆ ਹੁਣ। ਆਓ ਦੇਖ, ਉਹ ਮੈਂ ਤਾਂ ਚੱਕੋ ਉਹਨਾਂ ਨੂੰ। ਹਾਈਡਰੇ ਮੰਗਾਉਣੇ ਪੈਣਗੇ ਮਿੱਤਰੋ, ਹਾਈਡਰੇ।
ਹਾਂ ਪਿੰਡ ਕਹਿੰਦੇ ਮਿੱਤਰੋ ਵੀ ਕੰਧਾਂ ਕੁੰਧਾਂ ਵੀ ਡਿੱਗ ਗਈਆਂ ਇੱਕ ਦੋ, ਆਪਾਂ ਉਹ ਵੀ ਜਾ ਕੇ ਦੇਖ ਕੇ ਆਉਣੇ ਆ, ਤੁਹਾਨੂੰ ਦਿਖਾਉਣੇ ਆ ਨਾਲੇ।
ਠੀਕ
ਆਜੋ ਫਿਰ ਆਪਾਂ ਪਿੰਡ ਨੂੰ ਹੀ ਚੱਲਦੇ ਹਾਂ। ਆਹ ਖੜੀ ਆਪਾਂ ਆਪਣੇ ਪਾਪਾ ਦੀ ਪਰੀ, let's go.
ਚੱਲ।
ਲਓ ਵੀ ਹੁਣ ਸਾਰਿਆਂ ਨੇ ਲੱਗ ਕੇ ਦਰਖਤ ਪਰਾਂ ਕਰਾਉਂਦੇ ਹੋਏ। ਲਓ ਵੀ ਦਰਖਤ ਬਹੁਤ ਜ਼ਿਆਦਾ ਸਿੱਟੇ ਪਏ ਨੇ, ਹੱਥ ਸਾਰੇ ਚਿਪਚਿਪੇ ਹੋ ਗਏ। ਚਲੋ ਹਾਂ ਦਮਾਨ ਕਰਤੀ ਕਿਰਪਾ।
ਹਾਂ ਕਰਤੀ ਇਧਰੋਂ ਤਾਂ ਹੋ ਗਿਆ।
ਆਹ ਪਈਆਂ ਨੇ ਤਾਰਾਂ ਤਾਰਾਂ ਚ।
ਉਰੋਂ ਤਾਂ ਕਰਤਾ ਨੰਗਾ ਇੱਕ ਸਮਾਂ
ਚਲ ਆ ਜਾ ਹੁਣ ਪਿੰਡ ਚੱਲਦੇ ਆ।
ਪਿੰਡ ਦੇ।
ਇੱਥੇ ਗੁੜ ਗਿਆ ਮਿੱਤਰੋ, ਹੁਣ ਟਰੈਕਟਰ ਟੋਜਨ ਟੋਜਨ ਪਾ ਕੇ ਕੱਢ ਰਹੇ ਨੇ ਮੁੰਡੇ।
ਹਾਂਜੀ ਮਿੱਤਰੋ, ਟਰੈਕਟਰ ਡੁੱਬ ਗਿਆ।
ਇਹ ਸਾਡੇ ਪਿੰਡ ਦਾ ਗੈਵੀ ਡਾਉਨ ਆ। ਹਾਂ ਗੈਵੀ ਪੁੱਤਰ, ਰਾਹ ਜੀ ਸਿੱਟ ਲਈ ਆ।
ਰਾਜੀ ਸਿੱਟਲੀ
ਓਏ ਉਹ ਚੜਾਏ ਤਾਂ ਦੇਖ, ਆ ਪੋਲ ਪੋਲ ਨਹੀਂ ਹੁੰਦੇ ਉਹਦੇ ਤੇ ਚੜਾਤਾ। ਆ ਦੇਖ
ਕੀ ਜਿਹੜਾ ਤਾ
ਚੱਲ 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 ਚੱਲ। ਅੱਛਾ ਆ ਜੂਸ ਫਿਰਦਾ ਜੀ, ਜੂਸ ਠੰਡਾ ਮਿੱਠਾ ਜੂਸ।
ਕਿਹੜੇ ਤੇ? ਹਾਂ ਉਹ ਮੈਂ ਵਿਚਾਲੇ ਲਿਆ ਰੱਖਿਆ।
ਓਏ ਆ ਗਈ ਓਏ,
ਦੱਸ ਤੂੰ ਰਾਹ ਆਉਂਦਾ ਚੰਗਾ ਭਲਾ, ਰਾਹ ਤੋਂ ਨਹੀਂ ਲੈ ਕੇ ਆਇਆ।
ਇਹ ਉੱਤੇ ਚੜ ਗਿਆ ਮਿੱਤਰੋ ਖੰਭੇ ਉੱਤੇ। ਆ ਦੇਖੋ ਪਤਾ ਨਹੀਂ ਓਏ
ਮੜਾ ਹੋਰ ਸਾਈਡ ਤੇ ਕਰ ਲਓ
ਇੱਧਰ ਹੀ ਓਏ।
ਇਹ ਸਾਈਕਲ ਨੂੰ ਖੜਾ ਕਰਕੇ ਪੰਜ ਪਾਸ ਨੂੰ ਕਰ ਦਈਏ।
ऐसे टूटेगा ये, जैसे मैं तोड़ता हूँ। एक ही जगह नीचे से नीचे जहाँ पे उधर से ही, हाँ, ऐसे ਜਿਹੜਾ ਇਹ ਲਾਊ ਉਹੀ ਤੂੰ ਲਾ ਦੀ ਕੰਮ ਸਮਝਾ।
ਉਹ ਇੱਧਰ ਨੂੰ ਘੁਮਾਈ ਓਏ।
ਟੋਚਨ ਪਾ ਕੇ ਦੇਖਦੇ ਆ ਮਿੱਤਰੋ, ਇਹ ਨਿਕਲੂ।
ਓਏ ਓਏ, ਇੱਧਰ ਨੂੰ, ਓਏ ਇੱਧਰ ਨੂੰ ਰੱਖ, ਤੂੰ ਨਾ ਕਰ ਲੱਕੜ ਪਾਉਂਦਾ।
ਉਹ ਦੇਖੀ ਟਾਇਰ। ਲੈ ਮਿੱਤਰੋ, ਪ੍ਰਿੰਸ ਦੀ ਮਿਹਨਤ ਸਦਕਾ ਟਰੈਕਟਰ ਬਾਹਰ ਨਿਕਲ ਚੁੱਕਿਆ ਹੈ ਤੇ ਚੱਲਦੇ ਆ ਹੁਣ ਘਰ ਨੂੰ ਫਿਰ। ਟਰੈਕਟਰ ਪਹੁੰਚ ਗਿਆ।
ਹੋਰ।
ਚਲੋ ਚੱਲੀਏ ਆਪਾਂ ਹੁਣ ਪਿੰਡ ਦਾ ਮੁਆਇਨਾ ਕਰਦੇ ਆਂਗੇ।
ਚਲੋ ਚੱਲੀ। ਹੋਰ ਦੇਖਦੇ ਆ ਹੋਰ।
ਲੈ ਮਿੱਤਰੋ, ਆਹ ਘਰ ਵਾਲਿਆਂ ਨੂੰ ਤਾਂ ਹਲੇ ਹੁਣੀ ਮਤਲਬ ਕਿ ਹੋ ਗਿਆ ਇਹਨੂੰ 2 ਕੁ ਮਹੀਨੇ ਹੋਏ ਨੇ ਕੰਧਾਂ ਕੱਢੀਆਂ ਨੂੰ ਸੀਮੈਂਟ 'ਚ।
ਹਾਂ,
ਆਹ ਦੇਖੋ ਤੁਸੀਂ,
ਹਾਲੇਲੂਇਆ ਹੋਇਆ।
ਕੋਠੀ ਪਾ ਰਹੇ ਨੇ ਆਪਣੇ ਪਿੰਡ ਦੇ ਨੇ ਯਾਰ ਦੋਸਤ ਆਪਣਾ। ਆਹ ਦੇਖੋ ਤੁਸੀਂ, ਕੰਧਾਂ ਵੀ ਮਾਰੀਆਂ ਲਾਹ ਕੇ। ਇੰਨਾ ਜ਼ਿਆਦੇ ਮਤਲਬ ਕਿ ਤੇਜ਼ ਹਵਾ ਚੱਲ ਰਹੀ ਸੀ। ਚੱਲ ਭਾਈ ਅੱਗੇ।
ਚੱਕ ਦੇ ਲਾਡੀ, ਚੱਕੀ ਸੋ ਗੁਰੂ। ਉਹ ਪੈਰ ਤੇ ਉੱਠ ਗਏ ਨਾ।
ਪੈਰ ਹੋ ਗਿਆ। ਲੋ ਚ ਗਿਆ ਸਾਈ ਤੇ ਆ ਗਿਆ ਨਾ।
ਲੈ ਮਿੱਤਰੋ, ਆਪਣੀ ਥਾਈ ਤੇ ਜਿਹੜਾ ਨੁਕਸਾਨ ਹੋਇਆਗਾ, ਤਾਰਾਂ ਦਿਖਾ ਉੱਤੇ ਓਏ, ਆ ਤਾਰਾਂ ਸਾਰੀਆਂ।
ਦੇਖੋ, ਆ ਤਾਰਾਂ ਹੀ ਪਈਆਂ ਨੇ ਦੇਖੋ।
ਆਹ ਦੇਖੋ ਤੁਸੀਂ ਤਾਰਾਂ ਤੂਰਾਂ, ਆਹ ਮਾਰਿਆ ਐਡਾ ਵੱਡਾ ਜੜ ਲਾਹ ਕੇ ਦੇਖੋ ਤੋ।
ਸਾਰਾ ਕੁਛ
ਅੱਜ ਤੇ ਉੱਤੇ ਚਾਦਰਾਂ ਦੇ ਉੱਤੇ ਡਿੱਗ ਗਈਆਂ ਇਹ ਚਾਦਰਾਂ ਜਿਹੜੀਆਂ ਨੇ ਇੱਧਰ ਟੁੱਟ ਗਈਆਂ ਸਾਰੀਆਂ।
ਸਾਰਾ ਕੁਝ ਚਾਦਰਾਂ ਵਿੰਗੀਆਂ ਹੋਈਆਂ ਪਈਆਂ ਅੰਦਰੋਂ, ਇੱਥੋਂ ਆ ਵਿੰਗੀਆਂ ਹੋਈਆਂ ਇੱਥੋਂ ਭਾਰ ਨਾਲ।
ਚਲ ਆ ਚਲੀ ਕੱਟ ਦੇ।
ਪਿੰਡ ਦਾ ਮਾਹੌਲ ਹੀ ਬਦਲਤਾ ਨਾ ਇਹਨੂੰ।
ਹੋਰ ਕਰ ਆਪਾਂ ਘਰੇ ਚੱਲਦੇ ਆ ਮਿੱਤਰੋ ਹੁਣ।
ਚਲੋ ਜੀ, ਮਿਲਦੇ ਆ ਘਰੇ ਆ ਕੇ।
ਚਲੋ ਮਿੱਤਰੋ, ਆਪਾਂ ਆ ਗਏ ਹੁਣ ਘਰੇ ਤੇ ਆਪਾਂ ਵੀ ਡਿੱਗ ਗਏ ਸੀਗੇ ਰਸਤੇ 'ਚ। ਹੁਣ ਹੱਥ ਉੱਥੇ ਪੈਰ ਪੈਰ ਧੋਤੇ ਨੇਗੇ ਆਪਾਂ, ਵਲੌਗ ਹੱਥ 'ਚ ਹੀ ਰਹਿ ਗਿਆ ਸੀਗਾ, ਅਸੀਂ ਵੀਡੀਓ ਨਹੀਂ ਬਣਾ ਰਹੇ ਸੀ ਉਦੋਂ। ਤੇ ਇਹਦੇ ਨਾਲ ਹੁਣ ਆਪਾਂ ਕਰਨ ਲੱਗੇ ਹਾਂ ਵਲੌਗ the and. ਜਿਹਨੂੰ ਜਿਹਨੂੰ ਆਪਣਾ ਵਲੌਗ ਠੀਕ ਲੱਗਿਆ, ਵਧੀਆ ਲੱਗਿਆ, ਇਹ ਤਾਂ ਆਪਾਂ ਵੈਸੇ ਆਹ ਚੀਜ਼ ਬੋਲ ਵੀ ਨਹੀਂ ਸਕਦੇ ਹੈਗੇ ਠੀਕ ਦਾ ਕੀ ਲੱਗਾ, ਨੁਕਸਾਨ ਹੀ ਹੋਇਆ ਜਾਂ ਨਾ ਵੀ ਹੋਇਆ। ਤੇ ਫਿਰ ਵੀ ਜਿਹਨੂੰ ਵੀਡੀਓ ਵਧੀਆ ਲੱਗੀ, ਗਾਹਾਂ ਅੱਗੇ ਜ਼ਰੂਰ ਜ਼ਰੂਰ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇੱਕ ਹੋਰ ਨਵੇਂ ਬਲੌਗ ਦੇ ਨਾਲ, ਹੁਣ ਤੱਕ ਲਈ ਬਾਏ।